ਇੱਕ ਮੇਰਾ ਦੋਸਤ ਸੀਗਾ, ਉਸ ਨੂੰ ਮੈਂ ਵੈਸੇ ਕਹਿ ਬੈਠਾ ਕਿ ਕੀ ਤੁਸੀਂ ਚੋਣਾਂ ਨੇੜੇ ਨੇ, ਕੋਈ ਉਮੀਦਵਾਰੀ ਖੜ੍ਹ ਜਾਓ। ਉਹ ਕਹਿੰਦੇ ਸਾਡਾ ਕੰਮ ਵਧੀਆ ਚੱਲਦਾ, ਇਹ ਤਾਂ ਵਿਹਲਿਆਂ ਦਾ ਕੰਮ ਹੈ। ਕੰਮ ਤਾਂ ਤੁਹਾਡਾ ਵੀ ਵਧੀਆ ਚੱਲਦਾ ਜੀ, ਤੁਸੀਂ lok sabha ਚੋਣਾਂ ਦੇ ਵਿੱਚ ਖੜ੍ਹਨ ਦਾ ਕਿਵੇਂ ਸੋਚ ਲਿਆ?
ਮੈਂ ਆਪਣੇ ਪੰਜਾਬੀਆਂ ਨੂੰ ਜਗਾਉਣ ਲਈ, ਆਪਣੇ ਲੋਕਾਂ ਨੂੰ ਜਗਾਉਣ ਲਈ ਇਹ ਜਿਹੜਾ lok sabha ਦਾ ਇੱਕ ਰਾਹ ਚੁਣਿਆ ਤੇ ਮੈਨੂੰ ਪੂਰੀ ਆਸ ਹੈ ਕਿ ਮੇਰੇ Ludhiana ਵਾਸੀ ਇਸ ਜੰਗ ਦੇ ਵਿੱਚ ਮੇਰਾ ਸਾਥ ਦੇਣਗੇ।
ਜਿਹੜੇ ਵੀ ਉਮੀਦਵਾਰ ਚੋਣ ਲੜ ਰਹੇ ਨੇ, ਉਹ ਦੱਸ ਰਹੇ ਨੇ ਕਿ ਸਾਡਾ ਪਿਛੋਕੜ ਕਿਤੇ ਨਾ ਕਿਤੇ ਰਾਜਨੀਤੀ ਦੇ ਨਾਲ ਜੁੜਿਆ ਹੋਇਆ, ਅਸੀਂ ਇਹ ਕੁਰਬਾਨੀਆਂ ਕੀਤੀਆਂ, ਉਹ ਕੀਤਾ, ਇਹ ਕੀਤਾ। ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਰਿਹਾ ਜੀ?
ਸਾਡੇ ਪੁਰਖਿਆਂ ਨੇ ਉਹਦੇ ਵਿੱਚ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ ਨੇ ਤੇ ਉਹੀ ਜਿਹੜਾ ਸਾਡੇ ਪੁਰਖਿਆਂ ਦਾ ਖੂਨ ਆ ਉਹ ਮੇਰੇ ਵਿੱਚ ਹੈ।
ਜੇਲ੍ਹਾਂ ਤਾਂ ਬਾਦਲ ਸਾਹਿਬ ਕਹਿੰਦੇ ਅਸੀਂ ਵੀ ਬਹੁਤ ਕੱਟੀਆਂ ਨੇ, ਟਕਸਾਲੀ ਆਗੂ ਵੀ ਕਹਿੰਦੇ ਨੇ, ਰਣਜੀਤ ਸਿੰਘ ਬ੍ਰਹਮਪੁਰਾ ਜੀ ਕਹਿੰਦੇ ਮੇਰੇ ਜਿੰਨੀਆਂ ਜੇਲ੍ਹਾਂ ਕਿਸੇ ਨੇ ਕੱਟੀਆਂ ਨਹੀਂ ਹੋਣੀਆਂ। ਟਕਸਾਲੀ ਅਕਾਲੀ ਤੁਸੀਂ ਲਿਖਦੇ ਹੋ, ਉਹ ਹੈਗੇ ਨੇ, ਤੇ ਇਹ ਕਹਿੰਦੇ ਜਿਹੜੇ ਟਕਸਾਲੀ ਨੇ ਉਹ ਸਾਡੇ ਨਾਲ ਰਲ ਜਾਣ, ਤੁਸੀਂ ਟਕਸਾਲੀਆਂ ਵੱਲੋਂ ਟਿਕਟ ਕਿਉਂ ਨਹੀਂ ਲਈ? ਕਹਿੰਦੇ ਨੇ ਅੱਜ ਦੇ ਯੁੱਗ ਦੇ ਵਿੱਚ ਬੇਈਮਾਨੀ ਜ਼ਿਆਦਾ, ਇਮਾਨਦਾਰੀ ਘੱਟ ਹੈ, ਫਿਰ ਇਮਾਨਦਾਰ ਲੀਡਰ ਦਾ ਸਾਥ ਕਿਵੇਂ ਦੇਣਗੇ ਲੋਕ? Simarjeet Singh Bains ਇੱਧਰ ਆ ਰਹੇ ਨੇ, ਕਿਵੇਂ ਟੱਕਰ ਦੇ ਵਿੱਚ ਦੇਖਦੇ ਹੋ, ਫਿਰ ਕਿਵੇਂ ਉਹਨਾਂ ਦੇ ਨਾਲ ਲੜੋਗੇ?
ਮੇਰੇ ਗੁਰੂ ਸਾਹਿਬ ਇੰਨਾ ਕੁ ਬਲ ਬਖਸ਼ ਦੇਣ ਮੈਨੂੰ, ਮੇਰੇ ਝੋਲੀ 'ਚ ਸੇਵਾ ਪਾ ਦੇਣ ਕਿ ਮੈਂ ਇੰਨਾ ਵੱਡੇ ਵੱਡੇ, ਇੱਕ ਨਿੱਕੀ ਜਿਹੀ ਕੀੜੀ ਵੱਡੇ ਵੱਡੇ ਹਾਥੀਆਂ ਨੂੰ ਸਿੱਟਣ 'ਚ ਕਾਮਯਾਬ ਹੋ ਜਾਵੇ।
ਜੇਕਰ ਕੋਈ ਬੱਚਾ ਜਪਜੀ ਸਾਹਿਬ ਦਾ ਪਾਠ ਸੁਣਾਉਂਦਾ ਹੈ ਤਾਂ ਉਸ ਨੂੰ ਇੱਕ ਦਿਨ ਦੇ ਲਈ ਫ੍ਰੀ ਬਰਗਰ, ਇੱਕ ਫ੍ਰੀ ਬਰਗਰ ਦਿੱਤਾ ਜਾਂਦਾ ਹੈ, ਤੇ ਜੇਕਰ ਕੋਈ ਬੱਚਾ ਆਸਾ ਜੀ ਦੀ ਵਾਰ ਦਾ ਪਾਠ ਸੁਣਾ ਦਿੰਦਾ ਹੈ ਤਾਂ ਉਸ ਨੂੰ ਇੱਕ ਸਾਲ ਦੇ ਲਈ ਮੁਫਤ ਬਰਗਰ ਦਿੱਤੇ ਜਾਂਦੇ ਨੇ। ਇਹ ਸੀਗਾ ਜੀ ਬਾਬਾ ਜੀ ਬਰਗਰ ਵਾਲਿਆਂ ਦਾ, ਜਿਸ ਤੋਂ ਬਾਅਦ ਉਹ ਚਰਚਾ ਦੇ ਵਿੱਚ ਆਏ, ਮੀਡੀਆ ਦੇ ਵਿੱਚ ਗੱਲ ਚੁੱਕੀ ਗਈ ਤੇ ਕਾਫੀ ਜ਼ਿਆਦਾ ਫੇਮਸ ਹੋਏ। ਅੱਜ ਕੱਲ੍ਹ ਉਹਨਾਂ ਦੀ ਚਰਚਾ ਇੱਕ ਹੋਰ ਕਾਰਨ ਕਰਕੇ ਚੱਲ ਰਹੀ ਹੈ, ਕਿਉਂਕਿ ਭਾਈ Ravinderpal Singh ji ਉਰਫ ਬਾਬਾ ਜੀ ਬਰਗਰ ਵਾਲੇ lok sabha ਚੋਣਾਂ ਦੇ ਵਿੱਚ Ludhiana ਤੋਂ ਉਮੀਦਵਾਰ ਵੀ ਨੇ, ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਨੇ ਤੇ ਅੱਜ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਬਹੁਤ ਸਾਰੀਆਂ ਗੱਲਾਂ ਹੋਣਗੀਆਂ, ਪਰ Punjabi lok channel ਤੇ ਪਹਿਲਾਂ ਉਹਨਾਂ ਦਾ ਸਵਾਗਤ ਕਰ ਦਿੰਦੇ ਹਾਂ। ਬਹੁਤ ਬਹੁਤ ਸਵਾਗਤ।
ਸਭ ਤੋਂ ਪਹਿਲੇ Punjabi lok channel ਦੇਖ ਰਹੇ ਮੈਂ ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਨਾ।
ਜੀ। ਤੁਸੀਂ ਪਾਠ ਸੁਣਾਉਣ ਤੋਂ ਬਾਅਦ ਬਰਗਰ ਫ੍ਰੀ ਦਿੰਦੇ ਸੀ। ਇੱਕ ਮੈਨੂੰ ਗੱਲ ਯਾਦ ਆ ਗਈ, ਕਿਉਂਕਿ ਇੱਕ ਮੇਰਾ ਦੋਸਤ ਸੀਗਾ, ਉਸ ਨੂੰ ਮੈਂ ਵੈਸੇ ਕਹਿ ਬੈਠਾ ਕਿ ਕੀ ਤੁਸੀਂ ਚੋਣਾਂ ਨੇੜੇ ਨੇ, ਕੋਈ ਉਮੀਦਵਾਰੀ ਖੜ੍ਹ ਜਾਓ। ਉਹ ਕਹਿੰਦੇ ਸਾਡਾ ਕੰਮ ਵਧੀਆ ਚੱਲਦਾ, ਇਹ ਤਾਂ ਵਿਹਲਿਆਂ ਦਾ ਕੰਮ ਹੈ। ਕੰਮ ਤਾਂ ਤੁਹਾਡਾ ਵੀ ਵਧੀਆ ਚੱਲਦਾ ਜੀ, ਤੁਸੀਂ lok sabha ਚੋਣਾਂ ਦੇ ਵਿੱਚ ਖੜ੍ਹਨ ਦਾ ਕਿਵੇਂ ਸੋਚ ਲਿਆ?
ਕੰਮ ਤਾਂ ਚਲੋ ਚੱਲਦਾ ਹੀ ਹੈ ਜੀ, ਤੇ lok sabha ਚੋਣਾਂ 'ਚ ਖੜਨ ਦਾ ਜਿਹੜਾ ਸਭ ਤੋਂ ਵੱਡਾ ਰੀਜਨ ਸੀਗਾ, ਮੈਂ ਦਰਬਾਰ ਸਾਹਿਬ ਜਾ ਰਿਹਾ ਸੀ ਤੇ ਬਾਏ ਰੋਡ ਤੇ ਸਤਲੁਜ ਦਰਿਆ ਦੇ ਕੋਲੋਂ ਜੋ ਲੰਘਿਆ ਨਾ, ਤੇ ਮੇਰਾ ਮਨ ਕੀਤਾ ਕਿ ਮੈਂ ਸਤਲੁਜ ਦਰਿਆ ਨੂੰ ਨਿਹਾਰਾਂ, ਕਿਉਂਕਿ ਬੜੇ ਦਿਨਾਂ ਬਾਅਦ ਗੁਜ਼ਰ ਰਿਹਾ ਸੀ।
ਜੀ। ਅੱਛਾ।
ਤੇ ਜਦੋਂ ਉਹਦੇ ਹਾਲਾਤ ਦੇਖੇ ਤਾਂ ਇੰਨਾ ਕੁ ਮਨ ਦੁਖੀ ਹੋਇਆ ਕਿ ਜੋ ਮੈਂ ਪਹਿਲੇ ਸਤਲੁਜ ਦਰਿਆ ਦੇਖਿਆ ਸੀ ਕਿ 1 ਰੁਪਏ ਦਾ ਸਿੱਕਾ ਸਿੱਟੋ ਤੇ ਨਜ਼ਰ ਆਉਂਦਾ ਸੀ, ਤੇ ਉਹੀ ਸਤਲੁਜ ਹੁਣ ਬੁੱਢੇ ਦਰਿਆ ਵਰਗਾ ਕਾਲਾ ਹੋ ਚੁੱਕਿਆ।
ਜੀ।
ਉਹਦਾ ਸਭ ਤੋਂ ਵੱਡਾ ਜਿਹੜਾ ਰੀਜਨ ਹੈ ਵੀ ਸਾਡੇ ਜਿਹੜੇ ਡੈਂਗ ਵਾਲੇ ਆ ਨਾ, ਉਹਦੇ 'ਚ ਆਪਣਾ ਤੇਜ਼ਾਬੀ ਪਾਣੀ ਜਾਂ ਹੋਰ ਪਿੱਛੋਂ ਚਮੜੇ ਵਾਲੀਆਂ ਫੈਕਟਰੀਆਂ ਦਾ ਗੰਦਾ ਪਾਣੀ ਜਾਂ ਸਾਡੇ ਸ਼ਹਿਰ ਦਾ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉਹ ਬੁੱਢੇ ਦਰਿਆ ਰਾਹੀਂ ਸਤਲੁਜ ਦਰਿਆ 'ਚ ਸਿੱਟਿਆ ਜਾ ਰਿਹਾ, ਜਿਹਦੇ ਨਾਲ ਕਿ ਇਸ ਤੇਜ਼ਾਬੀ ਅਤੇ ਕੈਮੀਕਲ ਯੁਕਤ ਪਾਣੀ ਦੇ ਨਾਲ ਉਹੀ ਪਾਣੀ ਨਹਿਰਾਂ ਰਾਹੀਂ ਸਾਡੇ ਖੇਤਾਂ 'ਚ ਜਾਂਦਾ, ਸਬਜ਼ੀਆਂ ਉੱਗਦੀਆਂ ਨੇ, ਅਨਾਜ ਉੱਗਦਾ, ਤੇ ਉਹ ਉਸ ਅਨਾਜ ਰਾਹੀਂ ਕੈਂਸਰ ਸਾਡੇ ਸਰੀਰ 'ਚ ਪ੍ਰਵੇਸ਼ ਕਰ ਰਿਹਾ, ਜਿਹਦੇ ਨਾਲ ਕਿ ਸਾਡੇ ਪੰਜਾਬੀਆਂ ਨੂੰ ਬਹੁਤ ਵੱਡੀ ਪੱਧਰ 'ਤੇ ਕੈਂਸਰ ਦੀ ਬਿਮਾਰੀ ਆ ਜਿਹੜੀ ਆਪਣੀ ਲਪੇਟ 'ਚ ਲੈ ਰਹੀ ਹੈ। ਤੇ ਕਿਸੇ ਵੀ ਲੀਡਰ ਦਾ ਇਸ ਚੀਜ਼ ਵੱਲ ਧਿਆਨ ਨਹੀਂ। ਤੇ ਜਦੋਂ ਮੈਂ ਇਸ ਗੱਲ ਦੀ ਤਹਿ 'ਤੇ ਪਹੁੰਚਿਆ ਵੀ ਇਹਦਾ ਰੀਜ਼ਨ ਕੀ ਸੀ ਵੀ ਕਿਉਂ ਕੈਂਸਰ ਇਹ ਜਿਹੜਾ ਪਾਣੀ ਕਾਲਾ ਹੋ ਗਿਆ, ਤਾਂ ਮੈਨੂੰ ਪਤਾ ਲੱਗਿਆ ਕਿ ਜਿਹੜੇ ਸਾਡੇ MLA MP ਨੇ ਉਹ ਇਹਨਾਂ ਡੈਂਗਾ ਵਾਲਿਆਂ ਕੋਲੋਂ ਮੋਟਾ ਫੰਡ ਲੈ ਕੇ ਇਲੈਕਸ਼ਨ ਲੜਦੇ ਨੇ, ਤੇ ਬਦਲੇ ਦੇ ਵਿੱਚ ਉਹਨਾਂ ਦੇ ਉੱਤੇ ਕਿਸੇ ਵੀ ਕਿਸਮ ਦੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜੇ ਕਾਰਵਾਈ ਕੀਤੀ ਤਾਂ ਅਗਲੀ ਵਾਰੀ ਫਿਰ ਚੋਣਾਂ ਆਉਣਗੀਆਂ ਤਾਂ ਸਾਨੂੰ ਫੰਡ ਨਹੀਂ ਮਿਲਣਾ, ਤੇ ਇਸ ਕਰਕੇ ਉਹ ਮਜਬੂਰੀ ਬਸ ਚੁੱਪ ਰਹਿੰਦੇ ਨੇ। ਲੇਕਿਨ ਮੈਂ ਇੱਕ ਪੰਜਾਬ ਦਾ ਜੰਮਿਆ ਹੋਇਆ ਅਣਖੀ, ਮੇਰੇ ਵਿੱਚ ਗੁਰੂਆਂ ਪੀਰਾਂ ਦਾ ਜਿਹੜੇ ਸਾਡਾ ਇਹ ਪੰਜਾਬ ਦਾ ਜਿਹੜਾ ਇੱਕ ਇਤਿਹਾਸਕ ਤੱਥ ਹੈ ਨਾ ਵੀ Punjabi ਦਾ ਜਿਹੜਾ ਖੂਨ ਆ ਉਹ ਕਦੇ ਵੀ ਪਤਲਾ ਨਹੀਂ ਹੁੰਦਾ, ਪਤਲਾ ਕਹਿ ਲਓ ਜੀ, ਉਹ ਚਿੱਟਾ ਨਹੀਂ ਹੁੰਦਾ, ਵੀ ਉਹਦੇ 'ਚ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਨਾ ਤੇ ਪੰਜਾਬੀਆਂ ਦਾ ਜਿਹੜਾ ਖੂਨ ਦੇ ਰਗਾਂ ਦੇ ਵਿੱਚ ਉਹ ਦੌੜਨ ਲੱਗ ਜਾਂਦਾ। ਤੇ ਮੇਰੇ ਵੀ ਅੱਜ ਕੱਲ੍ਹ ਖੂਨ ਦੇ ਵਿੱਚ ਇਹ ਚੀਜ਼ ਬਹੁਤ ਦੌੜੀ ਕਿ ਸਾਡੇ ਪੰਜਾਬੀਆਂ ਨੂੰ ਕੈਂਸਰ ਦੇ ਅੱਤਵਾਦ ਰਾਹੀਂ ਮਾਰਿਆ ਜਾ ਰਿਹਾ। ਤੇ ਮੈਂ ਆਪਣੇ ਪੰਜਾਬੀਆਂ ਨੂੰ ਜਗਾਉਣ ਲਈ, ਆਪਣੇ ਲੋਕਾਂ ਨੂੰ ਜਗਾਉਣ ਲਈ ਇਹ ਜਿਹੜਾ lok sabha ਦਾ ਇੱਕ ਰਾਹ ਚੁਣਿਆ, ਤੇ ਮੈਨੂੰ ਪੂਰੀ ਆਸ ਹੈ ਕਿ ਮੇਰੇ Ludhiana ਵਾਸੀ ਇਸ ਜੰਗ ਦੇ ਵਿੱਚ ਮੇਰਾ ਸਾਥ ਦੇਣਗੇ।
ਜਿਹੜੇ ਵੀ ਉਮੀਦਵਾਰ ਚੋਣ ਲੜ ਰਹੇ ਨੇ, ਉਹ ਦੱਸ ਰਹੇ ਨੇ ਕਿ ਸਾਡਾ ਪਿਛੋਕੜ ਕਿਤੇ ਨਾ ਕਿਤੇ ਰਾਜਨੀਤੀ ਦੇ ਨਾਲ ਜੁੜਿਆ ਹੋਇਆ, ਅਸੀਂ ਇਹ ਕੁਰਬਾਨੀਆਂ ਕੀਤੀਆਂ, ਉਹ ਕੀਤਾ, ਇਹ ਕੀਤਾ। ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਰਿਹਾ ਜੀ?
ਮੇਰੇ ਪਿਤਾ ਜੀ ਇੱਕ ਸਮਾਜ ਸੇਵਕ ਸੀਗੇ ਤੇ ਉਹ ਸ਼ੁਰੂ ਤੋਂ ਹੀ ਮਤਲਬ ਉਹਨਾਂ ਨੇ ਪੰਜਾਬ ਦੇ ਲਈ ਕੁਰਬਾਨੀਆਂ ਕੀਤੀਆਂ ਨੇ। ਮੇਰੇ ਮਦਰ, ਮੇਰੇ ਪਿਤਾ ਜੀ ਉਹ ਵੱਖ-ਵੱਖ ਸਮੇਂ ਤੇ ਅਕਾਲੀ ਮੋਰਚਾ 'ਚ ਪੰਜਾਬ ਦੇ ਲਈ ਲਾਏ ਗਏ ਮੋਰਚੇ 'ਚ ਜੇਲ੍ਹਾਂ ਕੱਟਦੇ ਰਹੇ ਨੇ। ਉਹ ਚਾਹੇ Punjabi ਸੂਬੇ ਦਾ ਮੋਰਚਾ ਹੋਵੇ, ਚਾਹੇ ਧਰਮਯੁੱਧ ਮੋਰਚਾ ਹੋਵੇ, ਸਾਡੇ ਪੁਰਖਿਆਂ ਨੇ ਉਹਦੇ ਵਿੱਚ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਕੀਤੀਆਂ ਨੇ। ਤੇ ਉਹੀ ਜਿਹੜਾ ਸਾਡੇ ਪੁਰਖਿਆਂ ਦਾ ਖੂਨ ਆ ਉਹ ਮੇਰੇ ਵਿੱਚ ਹੈ, ਤੇ ਮੈਨੂੰ ਵੀ ਆਪਣੇ ਪੰਜਾਬ ਦਾ, ਆਪਣੇ ਲੋਕਾਂ ਦਾ ਦਰਦ ਹੈਗਾ, ਤੇ ਇਸ ਲਈ ਮੈਂ ਇਸ ਮੁਹਿੰਮ ਦੇ ਵਿੱਚ ਜਿਹੜਾ ਚੋਣ ਮੈਦਾਨ ਦੇ ਵਿੱਚ ਨਿੱਤ ਰਿਹਾ।
ਜੇਲ੍ਹਾਂ ਤਾਂ ਬਾਦਲ ਸਾਹਿਬ ਕਹਿੰਦੇ ਅਸੀਂ ਵੀ ਬਹੁਤ ਕੱਟੀਆਂ ਨੇ, ਟਕਸਾਲੀ ਆਗੂ ਵੀ ਕਹਿੰਦੇ ਨੇ, ਰਣਜੀਤ ਸਿੰਘ ਬ੍ਰਹਮਪੁਰਾ ਜੀ ਕਹਿੰਦੇ ਮੇਰੇ ਜਿੰਨੀਆਂ ਜੇਲ੍ਹਾਂ ਕਿਸੇ ਨੇ ਕੱਟੀਆਂ ਨਹੀਂ ਹੋਣੀਆਂ। ਤੁਹਾਡਾ ਪਰਿਵਾਰ ਵੀ ਕੁਝ ਅਜਿਹੀਆਂ ਹੀ ਕੁਰਬਾਨੀਆਂ ਵਿੱਚੋਂ ਜੇਲ੍ਹਾਂ ਕੱਟੀਆਂ ਜੀ ਉਹਨਾਂ ਨੇ। ਫਿਰ ਤੁਸੀਂ ਟਕਸਾਲੀ, ਕਿਉਂਕਿ ਤੁਹਾਡੇ ਫਾਦਰ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਸਵਰਗਵਾਸੀ, ਉਹ ਟਕਸਾਲੀ ਅਕਾਲੀ ਤੁਸੀਂ ਲਿਖਦੇ ਹੋ, ਉਹ ਹੈਗੇ ਨੇ, ਤੇ ਇਹ ਕਹਿੰਦੇ ਜਿਹੜੇ ਟਕਸਾਲੀ ਨੇ ਉਹ ਸਾਡੇ ਨਾਲ ਰਲ ਜਾਣ, ਤੁਸੀਂ ਟਕਸਾਲੀਆਂ ਵੱਲੋਂ ਟਿਕਟ ਕਿਉਂ ਨਹੀਂ ਮੰਗੀ?
ਇਹ ਜਿਹੜਾ ਅਕਾਲੀ ਦਲ ਟਕਸਾਲੀ ਹੈ ਨਾ ਜੀ, ਉਹ ਬਾਦਲ ਦਲ ਚੋਂ ਹੀ ਅਲੱਗ ਹੋਏ ਆ। ਉਹ ਸਿਆਸੀ ਮੁਫਾਦਾ ਕਰਕੇ ਅਲੱਗ ਹੋਏ ਆ, ਨਾ ਕਿ ਉਹ ਪੰਜਾਬ ਦੇ ਪੰਥ ਦੇ ਭਲੇ ਲਈ। ਉਹਨਾਂ ਨੂੰ ਕੋਈ ਪੰਜਾਬ ਦਾ ਦਰਦ ਨਹੀਂ ਹੈ, ਪੰਜਾਬ ਦੇ ਭਲੇ ਦੇ ਕੋਈ ਗੱਲ ਨਹੀਂ ਹੈ, ਸਿਰਫ ਉਹ ਵੋਟਾਂ ਖਾਤਰ, ਕੁਰਸੀਆਂ ਖਾਤਰ ਉਹ ਅਲੱਗ ਹੋਏ ਨੇ। ਤੇ ਟਕਸਾਲੀ ਅਕਾਲੀ ਦਲ ਦੇ ਜਿਹੜੇ ਆਗੂ ਨੇ, ਉਹ ਕਹਿਣ ਕਿ ਜਿਹੜੇ ਲੋਕਾਂ ਨੂੰ ਕੈਂਸਰ ਵੰਡਣ ਵਾਲੇ ਡੈਂਗ ਵਾਲੇ, ਅਸੀਂ ਉਹਨਾਂ ਤੇ ਕਾਰਵਾਈ ਕਰਨਗੇ, ਅਸਟਾਮ ਤੇ ਲਿਖ ਕੇ ਦੇਣ। ਉਹ ਕੋਈ ਨਹੀਂ ਲਿਖ ਕੇ ਦੇਗਾ। ਕੋਈ ਵੀ ਮੇਰੇ ਐਂਟੀ ਉਮੀਦਵਾਰ ਜਿੰਨੇ ਵੀ ਖੜੇ ਨੇ, ਉਹ ਲਿਖ ਕੇ ਦੇਣ ਵੀ ਅਸੀਂ ਜਿੱਤ ਗਏ ਤਾਂ ਅਸੀਂ ਡੈਂਗਾ ਵਾਲੇ ਤੇ ਕਾਰਵਾਈ ਕਰਾਂਗੇ। ਮੈਂ ਲਿਖ ਕੇ ਦਿਆਂਗਾ, ਕਿਉਂਕਿ ਮੈਨੂੰ ਪੰਜਾਬ ਦਾ ਦਰਦ ਹੈ, ਕਿਉਂਕਿ ਮੈਂ ਵਿਕਾਊ ਨਹੀਂ ਹੈਗਾ। ਬਾਕੀ ਉਮੀਦਵਾਰ ਵਿਕਾਊ ਨਹੀਂ ਹੈਗੇ ਤਾਂ ਉਹ ਲਿਖ ਕੇ ਦੇਣ ਕਿ ਅਸੀਂ ਅਸਟਾਮ ਤੇ ਲਿਖ ਕੇ ਜਿਹੜੀਆਂ ਗੱਲਾਂ ਦੇਵਾਂਗੇ ਵੀ ਅਸੀਂ ਉਹਨਾਂ ਤੇ ਪੂਰੇ ਉਤਰਾਂਗੇ। ਕੀ ਹੁਣ ਮੈਂ ਅਸਟਾਮ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ ਜੀ ਇਹ ਗੱਲਾਂ ਕਿ ਮੈਂ ਜੇ ਹੋਂਦ ਆਪਣੇ ਪਾਰਲੀਮੈਂਟ ਦਾ ਮੈਂਬਰ ਬਣਿਆ ਤਾਂ ਮੈਂ ਆਪਣੇ ਲੋਕਾਂ ਲਈ ਲੜਾਂਗਾ।
ਤੁਸੀਂ ਅਸ਼ਟਾਮ ਤੇ ਲਿਖੋਗੇ ਜੀ?
ਮੈਂ ਉਹਨਾਂ ਡੈਂਗਾ ਤੇ ਕਾਰਵਾਈ ਕਰਾਂਗਾ ਜਿਹੜੇ ਸਾਡੇ ਲੋਕਾਂ ਨੂੰ, ਸਾਡੇ ਪੰਜਾਬੀਆਂ ਨੂੰ ਕੈਂਸਰ ਵੰਡ ਰਹੇ ਨੇ। ਮੈਂ ਉਹਨਾਂ ਪ੍ਰਾਈਵੇਟ ਹਸਪਤਾਲਾਂ ਦੇ ਉੱਤੇ ਸ਼ਿਕੰਜਾ ਕਸਾਂਗਾ ਜਿਹੜੇ ਸਾਡੇ ਲੋਕਾਂ ਦੀ ਲੁੱਟਮਾਰ ਕਰ ਰਹੇ ਗਰੀਬਾਂ ਦੀ। ਮੈਂ ਉਹਨਾਂ ਪ੍ਰਾਈਵੇਟ ਸਕੂਲਾਂ ਤੇ ਸ਼ਿਕੰਜਾ ਕਸਾਂਗਾ ਜਿਹੜੇ ਸਾਡੇ ਗਰੀਬ ਲੋਕਾਂ ਦੇ, ਮਿਡਲ ਕਲਾਸ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਮ ਤੇ ਉਹ ਲੁੱਟ ਰਹੇ ਨੇ। ਠੀਕ ਹੈ ਜੀ। ਮੈਂ ਹਰੇਕ ਉਸ ਮਾਫੀਆ ਦਾ ਵਿਰੋਧ ਕਰਾਂਗਾ ਜਿਹੜਾ ਸਾਡੇ ਪੰਜਾਬ ਨੂੰ, ਸਾਡੇ ਪੰਜਾਬੀਆਂ ਨੂੰ ਲੁੱਟ ਰਿਹਾ। ਇਹ
ਬਾਬਾ ਜੀ ਦੀ ਰੇਹੜੀ ਕੌਣ ਚਲਾਏਗਾ ਫਿਰ
ਰੇਹੜੀ ਵੀ ਮੈਂ ਹੀ ਚਲਾਵਾਂਗਾ ਜੀ।
ਜੀ?
ਗੁਰੂ ਸਾਹਿਬ ਨੇ ਕਿਹਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ
ਕੀ ਲੱਗਦਾ ਬਈ ਇੰਨਾ ਕੁ ਵੇਲ ਮਿਲ ਜੂਗਾ ਵੀ ਲੁਧਿਆਣੇ ਦੇ ਲੋਕਾਂ ਦੇ ਨਾਲ ਇੰਨੇ ਕੁ ਕੰਮ ਹੈਗੇ ਨੇ ਵੀ ਜਿਹਦੇ ਵਿੱਚੋਂ ਵੇਲ ਨਿਕਲ ਜਾਵੇ? ਕਿਉਂਕਿ ਤੁਸੀਂ ਮੁਸੀਬਤਾਂ ਜਿੰਨੀਆਂ ਕੁ ਗਿਣਾਤੀਆਂ, ਮੇਰੇ ਖਿਆਲ ਦੇ ਨਾਲ ਲਗਾਤਾਰ 5 ਸਾਲ ਦਿਨ ਰਾਤ ਵੀ ਕੰਮ ਕਰੀ ਜਾਓ ਤਾਂ ਲੋਕਾਂ ਦੀਆਂ ਮੁਸੀਬਤਾਂ ਨਹੀਂ ਟੁੱਟ ਸਕਦੀਆਂ। ਫਿਰ ਰੇਹੜੀ ਨਾਲ ਨਾਲ ਕਿਵੇਂ
ਰੇਹੜੀ ਚੱਲੇਗੀ ਜੀ। ਰੇਹੜੀ ਆਪੇ ਸਾਡੇ ਜਿਹੜੇ ਲੁਧਿਆਣੇ ਦੇ ਲੋਕ ਆ, ਉਹ ਮੇਰਾ ਸਾਥ ਦੇਣਗੇ, ਰੇਹੜੀ ਵੀ ਚੱਲੀ ਜਾਊਗੀ। ਤੇ ਲੇਕਿਨ ਮੈਂ ਆਪਣੇ ਪੰਜਾਬੀਆਂ ਦੀ ਸੇਵਾ ਜ਼ਰੂਰ ਕਰਾਂਗਾ, ਚਾਹੇ ਮੇਰਾ ਸਭ ਕੁਝ ਖਤਮ ਹੋਵੇ। ਮੰਨ ਲਓ ਮੈਨੂੰ ਕੰਮ ਵੀ ਬੰਦ ਕਰਨਾ ਪੈ ਜਾਵੇ ਨਾ, ਜੇਕਰ ਮੈਨੂੰ ਇਹ ਸੇਵਾ ਲੁਧਿਆਣਾ ਵਾਸੀਆਂ ਨੇ ਦੇਤੀ ਤਾਂ ਮੈਂ ਦਿਨ ਰਾਤ ਇੱਕ ਕਰ ਦਿਆਂਗਾ ਸਿਰਫ ਆਪਣੇ ਪੰਜਾਬ ਤੇ ਪੰਜਾਬੀਆਂ ਦੇ ਲਈ। ਮੈਨੂੰ ਚਾਹੇ ਉਹ ਹਰ ਕੁਰਬਾਨੀ ਕਰਨ ਨੂੰ ਤਿਆਰ ਹੈ। ਜੇ ਮੇਰਾ ਕੰਮ ਵੀ ਬੰਦ ਹੁੰਦਾ ਤਾਂ ਮੈਂ ਕੰਮ ਬੰਦ ਕਰ ਦਿਆਂਗਾ ਤੇ ਪ੍ਰਸ਼ਾਦੇ ਛਕਣਾ, ਪ੍ਰਸ਼ਾਦੇ ਦਾ ਇੰਤਜ਼ਾਮ ਹੋ ਜਾਇਆ ਕਰੇਗਾ ਮੇਰਾ, ਕੋਈ ਗੱਲ ਨਹੀਂ।
ਚਲੋ, ਮੀਡੀਆ ਤਾਂ ਲਗਾਤਾਰ ਤੁਹਾਡਾ ਚੋਣ ਨੂੰ ਲੈ ਕੇ, ਤੁਹਾਡੀ ਉਮੀਦਵਾਰੀ ਨੂੰ ਲੈ ਕੇ ਦਿਖਾ ਰਿਹਾ, ਪਰ ਇਸ ਤੋਂ ਇਲਾਵਾ ਵੀ ਕਈ ਤਰ੍ਹਾਂ ਦੀਆਂ ਮਸ਼ਹੂਰੀਆਂ ਹੁੰਦੀਆਂ ਜਿਹੜੀਆਂ ਉਹ ਪੈਸੇ ਦੇ ਨਾਲ ਕਰ ਲੈਂਦੇ ਨੇ, ਤੇ ਤੁਸੀਂ ਆਪਣਾ ਚੋਣ ਪ੍ਰਚਾਰ ਕਿਵੇਂ ਕਰ ਰਹੇ ਹੋ?
ਲੇਕਿਨ ਮੈਨੂੰ ਮਸ਼ਹੂਰੀ ਦੀ ਲੋੜ ਨਹੀਂ ਜੀ, ਕਿਉਂਕਿ ਪੈਸਾ ਉਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਸ਼ਰਾਬ ਵੰਡਣੀ ਹੈ, ਜਿਨ੍ਹਾਂ ਨੇ ਲੋਕਾਂ ਨੂੰ ਪੈਸੇ ਦੇ ਕੇ ਵੋਟਾਂ ਖਰੀਦਣੀਆਂ ਨੇ। ਤੇ ਨਾ ਮੈਂ ਸ਼ਰਾਬ ਵੰਡਣੀ ਹੈ ਜੀ, ਨਾ ਮੈਂ ਪੈਸੇ ਦੇ ਕੇ ਲੋਕਾਂ ਨੂੰ ਖਰੀਦਣਾ।
ਲੱਗਦਾ ਲੁਧਿਆਣਾ ਵਾਸੀ ਜੀ
ਮੇਰੇ ਕੰਮ ਬੋਲਦੇ ਨੇ। ਮੈਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੀ ਮੁਹਿੰਮ ਚਲਾਈ ਸੀ, ਪਾਠ ਸੁਣਾਓ ਬਰਗਰ ਖਾਓ, ਉਸ ਤਹਿਤ ਅੱਜ ਮੈਨੂੰ ਬੱਚਾ ਬੱਚਾ, ਅੱਜ ਮੈਨੂੰ ਬਜ਼ੁਰਗ, ਅੱਜ ਮੈਨੂੰ ਮਾਤਾਵਾਂ, ਭੈਣਾਂ, ਵੀਰ ਸਭ ਜਾਣਦੇ ਨੇ। ਕੋਈ ਕਦੋਂ ਦੂਜੇ ਸ਼ਹਿਰਾਂ ਤੋਂ ਵੀ ਲੋਕ ਆਉਂਦੇ ਨਾ, ਤਾਂ ਮੈਨੂੰ ਮਿਲ ਕੇ ਜ਼ਰੂਰ ਜਾਂਦੇ ਨੇ, ਐਪਰੀਸ਼ੀਏਟ ਕਰਕੇ ਜਾਂਦੇ ਨੇ ਵੀ ਅਸੀਂ ਤੁਹਾਡੀ ਵੀਡੀਓ ਦੇਖੀ ਸੀ, ਅਸੀਂ ਤੁਹਾਨੂੰ ਆਵਾਂ। ਤੇ ਜੇ ਬਾਹਰਲੇ ਲੋਕ ਮੇਰੇ ਕੋਲ ਆ ਕੇ ਮਿਲ ਕੇ ਮੇਰਾ ਹੌਸਲਾ ਵਧਾ ਕੇ ਜਾ ਸਕਦੇ ਨੇ, ਤੇ ਕੀ ਮੇਰੇ ਲੁਧਿਆਣੇ ਦੇ ਲੋਕ ਮੇਰਾ ਸਾਥ ਨਹੀਂ ਦੇਣਗੇ?
ਕਹਿੰਦੇ ਨੇ ਅੱਜ ਦੇ ਯੁੱਗ ਦੇ ਵਿੱਚ ਬੇਈਮਾਨੀ ਜ਼ਿਆਦਾ, ਇਮਾਨਦਾਰੀ ਘੱਟ ਹੈ, ਫਿਰ ਇਮਾਨਦਾਰ ਲੀਡਰ ਦਾ ਸਾਥ ਕਿਵੇਂ ਦੇਣਗੇ ਲੋਕ?
ਬਿਲਕੁਲ ਜੀ, ਲੀਡਰ ਇਮਾਨਦਾਰ ਹੋਵੇ ਤਾਂ ਲੋਕ ਆਪਣੇ ਇਮਾਨਦਾਰ ਬਣ ਜਾਣਗੇ, ਕਿਉਂਕਿ ਜੈਸਾ ਰਾਜਾ ਵੈਸੀ ਪਰਜਾ, ਇਹ ਮਸ਼ਹੂਰੀ ਹੈ, ਸਿਆਣਿਆਂ ਦੀ ਕਹਾਵਤ ਹੈ। ਤੇ ਜੇ ਅਸੀਂ ਇਮਾਨਦਾਰ ਹੋਵਾਂਗੇ, ਸਾਡੀ ਪਰਜਾ ਵੀ ਇਮਾਨਦਾਰ ਹੋਵੇਗੀ।
ਚੋਣ ਮੈਨੀਫੈਸਟੋ ਕੀ ਹੈ ਤੁਹਾਡਾ?
ਚੋਣ ਮੈਨੀਫੈਸਟੋ ਇਹੀ ਹੈ ਜੀ, ਇਹ ਸਭ ਤੋਂ ਪਹਿਲੇ ਆਪਣੇ ਪੰਜਾਬੀਆਂ ਨੂੰ ਜਿਹੜੇ ਇਹ ਕੈਂਸਰ ਦਾ ਅੱਤਵਾਦ ਹੈ ਇਹ ਤੋਂ ਪੀੜਤ ਕਰਾਉਣਾ, ਜਿਹੜੀਆਂ ਡੈਂਗਾ ਸਾਡੇ ਕੈਂਸਰ ਫੈਲਾ ਰਹੀਆਂ ਨੇ ਉਹਨਾਂ ਉੱਤੇ ਕਾਰਵਾਈ ਕਰਨੀ, ਪ੍ਰਾਈਵੇਟ ਸਕੂਲਾਂ ਦੇ ਉੱਤੇ ਕਾਰਵਾਈ ਕਰਨੀ, ਪ੍ਰਾਈਵੇਟ ਹਸਪਤਾਲਾਂ ਦੇ ਜਿਹੜੇ ਲੁੱਟ ਮਚਾ ਰਹੇ ਉਹਨਾਂ ਦੇ ਉੱਤੇ ਕਾਰਵਾਈ ਕਰਨੀ। 13 ਰੁਪਏ ਦੇ ਵਿੱਚ ਇੱਕ ਭੋਜਨ ਕੇਂਦਰ ਸਥਾਪਿਤ ਕਰਨੇ ਪੂਰੇ ਲੁਧਿਆਣੇ ਦੇ ਵਿੱਚ, ਜਿੱਥੇ ਹਰ ਗਰੀਬ ਬੰਦਾ, ਕੋਈ ਪੈਮਾਨਾ ਨਹੀਂ ਹੈਗਾ ਉਹ 'ਚ ਗਰੀਬੀ ਦਾ, ਕੋਈ ਵੀ ਜਿਹੜਾ ਉੱਥੇ ਆ ਗਿਆ ਉਹਨੂੰ ਲੋੜਵੰਦ ਸਮਝਾਂਗੇ। 13 ਰੁਪਏ ਦੇ ਵਿੱਚ ਵਧੀਆ ਘਰ ਵਰਗਾ ਭੋਜਨ ਮਿਲੇਗਾ, ਜਿਹੜਾ ਕਿ ਕੋਈ ਵੀ ਲੋੜਵੰਦ ਉੱਥੇ ਆ ਕੇ ਖਾ ਸਕਦਾ। 13 ਰੁਪਏ ਤਾਂ ਲੈਣੇ ਆ, ਉਹ ਸਿਰਫ ਇਹ ਲੋਕਾਂ ਨੂੰ ਫ੍ਰੀ ਖਾਣ ਦਾ ਹੋਵੇ ਨਾ ਵੀ ਅਸੀਂ ਮਿਹਨਤ ਕਰਾਂਗੇ ਤੇ ਸਾਨੂੰ ਰੋਟੀ ਮਿਲਣੀ ਹੈ। ਮਤਲਬ ਕਿ ਹਰ ਬੰਦਾ ਕਹੇ ਵੀ 13 ਰੁਪਏ 'ਚ ਰੋਟੀ ਮਿਲਣੀ ਹੈ, ਲੇਕਿਨ ਮਿਹਨਤ ਤਾਂ ਕਰਨੀ ਪਏਗੀ ਨਾ 13 ਰੁਪਏ ਕਮਾਉਣ ਲਈ ਵੀ। ਵੀ ਘੱਟੋ ਘੱਟ ਇੰਨਾ ਕੁ ਹੈ ਵੀ ਗਰੀਬ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਸਸਤਾ ਭੋਜਨ ਮੁਹੱਈਆ ਕਰਾਇਆ ਜਾਵੇਗਾ, ਜਿਹੜੇ ਕਿ ਮਹਿੰਗਾ ਬਾਜ਼ਾਰ ਵਿੱਚ ਭੋਜਨ ਨਹੀਂ ਖਾ ਸਕਦੇ। ਤੇ ਉਸ ਤੋਂ ਇਲਾਵਾ ਭਾਈ ਕਨ੍ਹਈਆ ਜੀ ਦੇ ਨਾਮ ਤੇ ਡਾਕਟਰੀ ਇਲਾਜ ਕੇਂਦਰ ਖੋਲ੍ਹੇ ਜਾਣਗੇ, ਜਿਸ 'ਚ 13 ਰੁਪਏ 'ਚ ਇਲਾਜ ਹੋਵੇਗਾ। ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਲੋਕ ਭਲਾਈ ਦੇ ਕੰਮ ਜਿਹੜੇ ਮੇਰੇ ਮੈਨੀਫੈਸਟੋ 'ਚ ਹੈਗੇ ਨੇ, ਕਿ ਜਿਹੜੇ ਕਿ ਮੈਂ ਅਸਟਾਮ 'ਤੇ ਲਿਖ ਕੇ ਦਿਆਂਗਾ ਤੇ ਮੈਂ ਉਹਨਾਂ ਤੋਂ ਮੁੱਕਰਾਂਗਾ ਨਹੀਂ।
ਅੱਛਾ, ਚਲੋ, ਤੇ ਰਵਨੀਤ ਬਿੱਟੂ ਨੂੰ ਸੀਟ ਮਿਲ ਗਈ ਹੈ, ਕਿਆਸ ਰਾਈਆਂ ਵੀ ਲਾਈਆਂ ਜਾ ਰਹੀਆਂ ਨੇ ਕਿ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੇ ਵੱਲੋਂ Simarjeet Singh Bains ਇੱਧਰ ਆ ਰਹੇ ਨੇ। ਕਿਵੇਂ ਟੱਕਰ ਦੇ ਵਿੱਚ ਦੇਖਦੇ ਹੋ, ਫਿਰ ਕਿਵੇਂ ਉਹਨਾਂ ਦੇ ਨਾਲ ਲੜੋਗੇ?
ਇਹ ਸਾਰਾ ਹੌਸਲਾ ਗੁਰੂ ਸਾਹਿਬ ਨੇ ਦੇਣਾ ਜੀ, ਸੰਗਤ ਨੇ ਦੇਣਾ। ਤੇ ਇਤਿਹਾਸ ਗਵਾਹ ਵੀ ਜਦੋਂ ਹਾਥੀਆਂ ਨੂੰ, ਵੱਡੇ ਵੱਡੇ ਹਾਥੀਆਂ ਨੂੰ ਸਿੱਟਦੀ ਹੈ ਤੇ ਕੀੜੀ ਸਿੱਟਦੀ ਹੈ। ਮੈਂ ਇੱਕ ਛੋਟੀ ਜਿਹੀ ਕੀੜੀ ਹਾਂ, ਕੀ ਪਤਾ ਮੇਰੀ ਸੰਗਤ, ਮੇਰੇ ਗੁਰੂ ਸਾਹਿਬ ਮੈਨੂੰ ਇੰਨਾ ਕੁ ਬਲ ਬਖਸ਼ ਦੇਣ ਕਿ ਮੈਂ ਇਹਨਾਂ ਵੱਡੇ ਵੱਡੇ ਹਾਥੀਆਂ ਨੂੰ ਸਿੱਟਣ 'ਚ, ਜਿਹੜੇ ਕਰਪਟ ਹੈਗੇ ਆ, ਜਿਹੜੇ ਕਿ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਨੇ, ਕੀ ਪਤਾ ਮੈਨੂੰ ਮੇਰੀ ਸੰਗਤ, ਮੇਰੇ ਲੋਕ, ਮੇਰੇ ਗੁਰੂ ਸਾਹਿਬ ਇੰਨਾ ਕੁ ਬਲ ਬਖਸ਼ ਦੇਣ, ਮੈਨੂੰ ਮੇਰੇ ਝੋਲੀ 'ਚ ਸੇਵਾ ਪਾ ਦੇਣ ਕਿ ਮੈਂ ਇੰਨਾ ਵੱਡੇ ਵੱਡੇ, ਇੱਕ ਨਿੱਕੀ ਜਿਹੀ ਕੀੜੀ ਵੱਡੇ ਵੱਡੇ ਹਾਥੀਆਂ ਨੂੰ ਸਿੱਟਣ 'ਚ ਕਾਮਯਾਬ ਹੋ ਜਾਵੇ।
Simarjeet Singh Bains ਨੂੰ ਕਿਵੇਂ ਦੇਖਦੇ ਹੋ? ਲੋਕ ਤਾਂ ਕਹਿੰਦੇ ਨੇ ਬਈ ਉਹ ਨਸ਼ਾ ਲਾਈਵ ਹੋ ਕੇ ਫੜਦਾ ਏ, ਰਿਸ਼ਵਤ ਫੜਦਾ ਏ, ਭ੍ਰਿਸ਼ਟਾਚਾਰ ਦੇ ਖਿਲਾਫ ਬੋਲਦਾ ਏ। ਤੁਸੀਂ ਕਿਵੇਂ ਦੇਖਦੇ ਹੋ?
ਜੇ ਨਸ਼ਾ ਵਿਕਦਾ ਜੀ, ਕੰਟੀਨਿਊ ਹੀ ਵਿਕਦਾ ਨਾ, ਪਰ ਵੋਟਾਂ ਦੇ ਨੇੜੇ ਆ ਕੇ ਜੇ ਆਪਾਂ ਸਟਿੰਗ ਆਪਰੇਸ਼ਨ ਕਰੀਏ ਤੇ ਉਹਦਾ ਮਤਲਬ ਕੀ ਹੈ ਫਿਰ? ਜਾਂ ਤਾਂ ਹੋਵੇ ਨਾ 5 ਸਾਲ ਲਗਾਤਾਰ ਬੈਂਸ ਸਾਹਿਬ ਘੁੰਮ ਰਹੇ ਨੇ ਸੜਕਾਂ ਦੇ ਉੱਤੇ, ਦੇਖ ਰਹੇ ਨੇ ਵੀ ਨਸ਼ਾ ਕੌਣ ਵੰਡ ਰਿਹਾ ਸਾਰੇ ਸ਼ਹਿਰ ਦੇ ਵਿੱਚ। ਮੈਂ ਬੈਂਸ ਸਾਹਿਬ ਨੂੰ ਖੁਦ, ਜਦੋਂ ਉਹਨਾਂ ਨੇ ਹੈਲਪਲਾਈਨ ਨੰਬਰ ਚਲਾਏ ਸੀ, ਉਹਨਾਂ ਦੇ ਉੱਤੇ ਮੈਂ ਕਈ ਤਸਕਰਾਂ ਦੇ ਨੰਬਰ ਦਿੱਤੇ ਸੀ, ਉਹਨਾਂ ਨੂੰ ਭੇਜੇ ਸੀ, ਪਰ ਉਹ ਤਸਕਰ ਹਜੇ ਵੀ ਘੁੰਮਦੇ ਪਏ ਨੇ, ਕੋਈ ਕਾਰਵਾਈ ਨਹੀਂ ਹੋਈ। ਸਿਰਫ ਇੱਕ ਜੇ ਕਹਿ ਲਓ ਚੋਣ ਸਟੰਟ ਹੈਗਾ। ਤੇ ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਸੁਮੱਤ ਬਖਸ਼ੇ, ਬੁੱਧੀ ਬਖਸ਼ੇ ਸਾਡੇ ਲੀਡਰਾਂ ਨੂੰ ਕਿ ਦਿਲੋਂ ਦਿਲੋਂ ਸੇਵਾ ਕਰਨ ਸਾਡੇ ਸਮਾਜ ਦੀ।
ਬੀਬੀ ਖਾਲੜਾ ਨੂੰ ਅਹਿਮ ਮੰਨਿਆ ਜਾਂਦਾ ਹਰ ਇੱਕ ਲੀਡਰ ਨੂੰ, ਚਾਹੇ ਉਹਦੇ ਇਲਾਕੇ ਦੇ ਨਾਲ ਨਾ ਹੋਵੇ, ਹਲਕੇ ਦੇ ਨਾਲ। ਇਹ ਸਵਾਲ ਮੈਂ ਜ਼ਰੂਰ ਕਰਦਾ ਕਿ ਤੁਸੀਂ ਕਿਵੇਂ ਦੇਖਦੇ ਹੋ, ਕੁਰਬਾਨੀਆਂ ਭਰਿਆ ਜੀਵਨ ਦੱਸਿਆ ਜਾਂਦਾ।
ਬਿਲਕੁਲ ਜੀ, ਇਹ ਜੋ ਖਾਲੜਾ ਸਾਹਿਬ ਦੀ ਪੰਥ ਦੇ ਪੰਜਾਬ ਨੂੰ ਦੇਣ ਹੈਗੀ ਹੈ, ਜੋ ਉਹਨਾਂ ਨੇ ਲਵਾਰਸ ਲਾਸ਼ਾਂ ਕਹਿ ਕੇ ਸਰਕਾਰ ਨੇ ਜਿਹੜੇ ਸਾਡੇ ਪੁੱਤ ਪੰਜਾਬ ਦੇ, ਉਹਨਾਂ ਨੇ ਉਹਨਾਂ ਦੀ ਪਛਾਣ ਜਿਹੜੀ ਆ ਉਹ ਜ਼ਾਹਰ ਕੀਤੀ, ਤੇ ਇਸ ਕੁਰਬਾਨੀ ਨੂੰ ਭੁਲਾਇਆ ਨਹੀਂ ਜਾ ਸਕਦਾ। ਤੇ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਮੈਂ ਚਾਹੇ azaad candidate ਆ, ਚਾਹੇ ਉਹਨਾਂ ਦੀ ਪਾਰਟੀ ਦੇ ਨਾਲ ਮੇਰਾ ਕੋਈ ਉਹ ਲੈਣਾ ਦੇਣਾ ਨਹੀਂ, ਲੇਕਿਨ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਗੱਲ ਕਹਿਣਾ ਕਿ ਬੀਬੀ ਖਾਲੜਾ ਨੂੰ ਭਾਰੀ ਲੀਡ ਨਾਲ ਜਿਤਾਇਆ ਜਾਵੇ।
ਤੇ ਆਖਰੀ ਸਵਾਲ, ਲੋਕ ਇਸ ਵੇਲੇ ਜਿਹੜੇ ਉਮੀਦਵਾਰ ਨੇ ਉਹ ਚੋਣ ਰੈਲੀਆਂ ਕਰ ਰਹੇ ਨੇ, ਪਰ ਇੱਕ ਆਜ਼ਾਦ ਉਮੀਦਵਾਰ Ravinderpal Singh ਉਹ ਆਪਣੀ ਰੇਹੜੀ ਤੇ ਇਸ ਵੇਲੇ ਬਰਗਰ ਵੇਚ ਰਿਹਾ ਹੈ, ਚੋਣ ਰੈਲੀਆਂ ਨਹੀਂ ਕਰ ਰਿਹਾ। ਲੱਗਦਾ ਵੀ ਇੱਥੇ ਬੈਠੇ ਬੈਠੇ ਤੁਹਾਨੂੰ ਜਿਤਾ ਦੇਣਗੇ?
ਨਹੀਂ, ਮੇਰੇ ਨਾਲ ਲੋਕ ਜੁੜੇ ਆ ਜੀ, ਮੈਂ ਮਿਲ ਰਿਹਾ ਲੋਕਾਂ ਨੂੰ ਜਾ ਕੇ। ਮੈਂ ਦਿਨੇ 2-3 ਘੰਟੇ ਦਾ ਟਾਈਮ ਕੱਢਦਾ ਜੀ।
ਹੁੰਗਾਰਾ ਕਿਵੇਂ ਦਾ ਲੋਕਾਂ ਦਾ?
ਹੁੰਗਾਰਾ ਬਹੁਤ ਵਧੀਆ ਜੀ। ਮੁੱਲਾਪੁਰ, ਦਾਖਾ, ਹਲਕਾ ਗਿੱਲ, ਸਾਰੇ ਹਲਕਾ ਸੈਂਟਰਲ, ਹਲਕਾ ਸਾਊਥ, ਈਸਟ, ਵੈਸਟ, ਸਾਰੇ ਹਲਕਿਆਂ ਦੇ ਵਿੱਚ ਜਾ ਕੇ ਮੈਂ ਲੋਕਾਂ ਨੂੰ ਮਿਲ ਰਿਹਾ ਵਾਂ ਤੇ ਮੈਨੂੰ ਪੂਰਾ ਭਰੋਸਾ ਦਵਾਇਆ ਜਾ ਰਿਹਾ ਵਾ। ਖਾਸ ਕਰਕੇ ਸਟੂਡੈਂਟ ਵਿੰਗ ਜਿਹੜੇ ਹੈਗੇ ਨੇ, ਉਹ ਮੇਰੇ ਨਾਲ ਬਹੁਤ ਜੁੜ ਰਹੇ ਨੇ ਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾਵਾਂਗੇ। ਤੇ ਮੈਨੂੰ ਪੂਰੀ ਆਸ ਹੈ Ludhiana ਵਾਸੀਆਂ ਤੇ, ਕਿਉਂਕਿ ਜਿਹੜੀਆਂ ਇਹ ਮੁਸੀਬਤਾਂ Ludhiana ਵਾਸੀਆਂ ਦੇ ਸਾਹਮਣੇ ਇਹ ਖੜੀਆਂ ਨੇ, ਵੀ ਇਹਨਾਂ ਦਾ ਹੱਲ ਜਿਹੜਾ ਉਹ ਮੈਂ ਕਹਿੰਦਾ ਕਿ ਬਾਕੀ ਲੀਡਰ ਲਿਖ ਕੇ ਦੇਣ, ਕੋਈ ਵੀ ਕਿਸੇ ਵੀ ਪਾਰਟੀ ਦੇ ਨੇ, ਅਸਟਾਮ ਤੇ ਲਿਖ ਕੇ ਦੇਣ ਵੀ ਅਸੀਂ ਇਹਨਾਂ ਪ੍ਰੋਬਲਮਾਂ ਨੂੰ ਹੱਲ ਕਰਾਂਗੇ। ਮੈਂ ਅਸਟਾਮ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ।
ਚਲੋ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸੋ ਇਹ ਸਨ ਬਾਬਾ ਜੀ ਬਰਗਰ ਵਾਲੇ Ravinderpal Singh, ਜਿਹੜੇ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਨੇ। ਟੱਕਰ ਦੇ ਵਿੱਚ ਰਵਨੀਤ ਬਿੱਟੂ ਹੈ ਤੇ ਅਜੇ ਤੱਕ ਸੀਟ ਦਾ ਐਲਾਨ ਤਾਂ ਨਹੀਂ ਹੋਇਆ, ਪਰ ਕਿਆਸ ਸਰਾਈਆਂ ਹੀ ਲਗਾਈਆਂ ਜਾ ਰਹੀਆਂ ਨੇ ਕਿ ਡੈਮੋਕ੍ਰੈਟਿਕ ਅਲਾਇੰਸ ਦੇ ਵੱਲੋਂ ਇੱਥੋਂ ਉਮੀਦਵਾਰ ਜਿਹੜਾ ਹੈਗਾ ਸਿਮਰਜੀਤ ਸਿੰਘ ਬੈਂਸ ਨੂੰ ਬਣਾਇਆ ਜਾ ਸਕਦਾ ਹੈ। ਟੱਕਰ ਦੇ ਵਿੱਚ ਰਵਨੀਤ ਬਿੱਟੂ ਅਤੇ ਸਿਮਰਜੀਤ ਸਿੰਘ ਬੈਂਸ ਹੈਗੇ ਨੇ। ਸੋ ਵੇਖਣਾ ਹੋਵੇਗਾ ਕਿ ਵੱਡੇ ਚੋਟੀ ਦੇ ਲੀਡਰ ਅਖਵਾਉਣ ਵਾਲੇ, ਕਿਉਂਕਿ ਜਿੱਥੇ ਲੁਧਿਆਣੇ ਦੀ ਗੱਲ ਆਉਂਦੀ ਹੈ ਤਾਂ ਸਿਮਰਜੀਤ ਸਿੰਘ ਬੈਂਸ ਨੂੰ ਇੱਕ ਲੁਧਿਆਣੇ ਦੇ ਵਿੱਚ ਬੈਂਸਾਂ ਦੀ ਪਾਰਟੀ ਨੂੰ ਜ਼ਰੂਰ ਉੱਪਰ ਹੋ ਕੇ ਦੇਖਿਆ ਜਾਂਦਾ ਹੈ ਕਿ ਬੈਂਸ ਜਿਹੜੇ ਭਰਾ ਹੈਗੇ ਨੇ, ਪਰ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਬਾਬਾ ਜੀ ਬਰਗਰ ਵਾਲੇ ਜਿਹੜੇ ਸਾਹਮਣੇ ਆਉਂਦੇ ਨੇ, ਲੋਕ 23 ਮਈ ਨੂੰ ਨਤੀਜਿਆਂ ਦੇ ਵਿੱਚੋਂ ਕਿਵੇਂ ਉਹਨਾਂ ਨੂੰ ਮੈਦਾਨ ਦੇ ਵਿੱਚੋਂ ਬਾਹਰ ਕੱਢਦੇ ਨੇ, ਕੀ ਉਹਨਾਂ ਨੂੰ ਜਿਤਾ ਕੇ ਬਾਹਰ ਕੱਢਿਆ ਜਾਂਦਾ, ਕੀ ਬਾਬਾ ਜੀ ਬਰਗਰ ਵਾਲੇ ਉਰਫ Ravinderpal Singh ਇੱਕ ਨਵਾਂ ਇਤਿਹਾਸ 23 ਮਈ ਨੂੰ ਰਚਣਗੇ, ਜਿਹੜਾ ਕਿ 19 ਮਈ ਨੂੰ ਵੋਟਾਂ ਪੈਣ ਤੋਂ ਬਾਅਦ 23 ਮਈ ਨੂੰ ਇਹ ਇਤਿਹਾਸ ਜਿਹੜਾ ਹੈਗਾ ਰਚਿਆ ਜਾਂਦਾ ਜਾਂ ਫਿਰ ਨਹੀਂ, ਇਹ ਤਾਂ ਉਸ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਭੁਪਿੰਦਰ ਸਿੰਘ ਦੇ ਨਾਲ Jagdeep Singh Thali, Ludhiana.